ਕ੍ਰਿਤਿਕਾ ਅਗਰਵਾਲ ਨੇ ਐਨ ਨੀਟ ਪੀਜੀ ਦੋ ਹਜ਼ਾਰ ਪੱਚੀ ਨਤੀਜਿਆਂ ਦੇ ਵਿੱਚ ਗਿੱਦੜਬਾਹਾ ਤੇ ਦੇਸ਼ ਭਾਰਤ ਵਿੱਚ ਤਿਹੱਤਰਵਾਂ ਰੈਂਕ ਹਾਸਲ ਕਰਕੇ ਨਾ ਕੇਵਲ ਆਪਣੇ ਪਰਿਵਾਰ ਬਲਕਿ ਪੰਜਾਬ ਸਮੇਤ ਗਿੱਦੜਬਾਹਾ ਸ਼ਹਿਰ ਦਾ ਨਾਮ ਰੌਸ਼ਨ ਕੀਤਾ ਹੈ। ਕ੍ਰਿਤਿਕਾ ਦੀ ਇਸ ਪ੍ਰਾਪਤੀ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਮਿਹਨਤ, ਨ- ਅ, ਲਗਨ ਅਤੇ ਸਹੀ ਮਾਰਗਦਰਸ਼ਨ ਦੇ ਨਾਲ ਇਨਸਾਨ ਕੋਈ ਵੀ ਮੁਕਾਮ ਹਾਸਲ ਕਰ ਸਕਦਾ ਹੈ।
ਖੁਸ਼ੀ ਮਹਿਸੂਸ ਹੋ ਰਹੀ ਹੈ ਤੇ ਵਿਸ਼ਵਾਸ ਨਹੀਂ ਹੋ ਰਿਹਾ ਬਿਲਕੁਲ ਵੀ।
ਕਿੰਨੇ ਘੰਟੇ ਪੜ੍ਹਾਈ ਕਰਦੇ ਸੀ ਇਸ ਪ੍ਰਾਪਤੀ ਲਈ?
ਮੈਂ ਅੱਠ ਤੋਂ ਦਸ ਘੰਟੇ ਤੱਕ ਪੜ੍ਹਾਈ ਕਰਦੀ ਸੀ।
ਤੇ ਕਿਸ ਚੀਜ਼ ਦੇ ਵਿੱਚ ਐਡਮਿਸ਼ਨ ਲੈਣਾ ਪਸੰਦ ਕਰੋਗੇ ਜੀ ਹੁਣ ਪੀਜੀ ਦੇ ਵਿੱਚ ਜਿਹੜੀ?
ਮੈਂ ਰੇਡੀਓਲੋਜੀ ਵਿੱਚ ਲੈਣਾ ਪਸੰਦ ਕਰਾਂਗੀ।
ਬੇਟਾ, ਕਿਸ ਚੀਜ਼ ਤੋਂ ਇੰਸਪੀਰੇਸ਼ਨ ਜਿਹੜੀ ਹੈ ਮਿਲੀ ਤੁਹਾਨੂੰ ਪੜ੍ਹਾਈ ਦੀ?
ਮੈਨੂੰ ਮੇਰੇ ਘਰੇ ਮਾਂ ਪਿਓ, ਮੇਰੇ ਤਾਇਆ ਤਾਈ ਜੀ ਤੇ ਮੇਰੇ ਭਰਾਵਾਂ ਤੋਂ ਬਹੁਤ ਜ਼ਿਆਦਾ ਇੰਸਪੀਰੇਸ਼ਨ ਮਿਲੀ।
ਕਿੰਨੀ ਕੁ ਸਪੋਰਟ ਕਿੰਨੀ ਕੁ ਰਹੀ ਇਹਨਾਂ ਦੀ?
ਬਹੁਤ ਜ਼ਿਆਦਾ, ਮਤਲਬ ਇਹਨਾਂ ਤੋਂ ਬਿਨਾਂ ਤਾਂ ਪੋਸੀਬਲ ਨਹੀਂ ਹੋਣਾ ਸੀਗਾ। ਇਹਨਾਂ ਨੇ ਸਾਰੇ ਸਟ੍ਰੈਸ ਵਿੱਚ ਇੰਨੀ ਮਦਦ ਕੀਤੀ ਮੇਰੀ ਤੇ ਸਭ ਤੋਂ ਵੱਧ ਕੰਫਰਟ ਪ੍ਰੋਵਾਈਡ ਕੀਤਾ ਜਿੰਨਾ ਹੋ ਸਕਦਾ ਸੀ।
ਬਤੌਰ ਡਾਕਟਰ ਜਿਹੜਾ ਹੈਗਾ, ਕਿਸ ਤਰ੍ਹਾਂ ਦੀ ਜਿਹੜੀ ਸਮਾਜ ਦੀ ਸੇਵਾ ਕਰਨੀ ਪਸੰਦ ਕਰੋਗੇ?
ਮੈਂ ਵੱਧ ਤੋਂ ਵੱਧ ਗਰੀਬ ਲੋਕਾਂ ਦੀ ਸੇਵਾ ਕਰਨਾ ਚਾਹਾਂਗੀ ਤੇ ਜਿੰਨਾ ਮੈਂ ਕਰ ਸਕਾਂਗੀ ਇਸ ਸਮਾਜ ਦਾ ਭਲਾ ਮੈਂ ਓਨਾ ਕਰਨਾ ਚਾਹਾਂਗੀ।
ਅਗਰਵਾਲ ਸਭਾ ਵੱਲੋਂ ਜਿਹੜਾ ਸੀਗਾ ਤੁਹਾਨੂੰ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਸਨਮਾਨਿਤ ਕੀਤਾ ਗਿਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ ਹੈ।